ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ 10 ਸਾਲ ਦੇ ਹੋਏ ਤਾਂ ਪਿਤਾ ਮਹਿਤਾ ਕਾਲੂ ਜੀ ਨੇ ਸੋਚਿਆ ਕਿ ਬਾਲਕ ਨਾਨਕ ਜੀ ਨੂੰ ਕਿਸੇ ਕੰਮ ਧੰਦੇ ਵਿੱਚ ਲਾਣਾ ਚਾਹੀਦਾ ਹੈ। ਇਹ ਵਿਚਾਰ ਕੇ ਪਿਤਾ ਮਹਿਤਾ ਜੀ ਨੇ ਬਾਲਕ ਨਾਨਕ ਜੀ ਨੂੰ ਕਿਹਾ ਕਿ ਤੁਸੀਂ ਆਪਣੀਆਂ ਗਾਵਾਂ ਮੱਝਾਂ ਨੂੰ ਬਾਹਰ ਜੂਹ ਵਿੱਚ ਚਾਰ ਲਿਆਇਆ ਕਰੋ। ਇਹ ਸੁਣ ਕੇ ਬਾਲਕ ਨਾਨਕ ਜੀ ਝੱਟ ਮੰਨ ਗਏ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਗਾਵਾਂ ਮੱਝਾਂ ਦੇ ਵਾਗੀ ਬਣ ਗਏ। ਜੰਗਲ ਬੇਲੇ ਦੀ ਇਕਾਂਤ ਵਿੱਚ ਗੁਰੂ ਜੀ ਬੜੇ ਖੁਸ਼ ਰਿਹਾ ਕਰਨ। ਉੱਥੇ ਆਪ ਜੀ ਨੂੰ ਪਿਤਾ ਪਰਮਾਤਮਾ ਨੂੰ ਯਾਦ ਕਰਨ, ਉਸ ਦੇ ਚਰਨਾਂ ਵਿੱਚ ਮਨ ਜੋੜਨ ਦਾ ਮੌਕਾ ਮਿਲਦਾ ਸੀ। ਆਪ ਜੀ ਸਵੇਰੇ ਪਸ਼ੂਆਂ ਨੂੰ ਬਾਹਰ ਲੈ ਜਾਇਆ ਕਰਨ ਅਤੇ ਸ਼ਾਮ ਨੂੰ ਰਜਾ ਪੁਜਾ ਕੇ ਘਰ ਲਿਆਇਆ ਕਰਨ। ਇਸ ਤਰ੍ਹਾਂ ਪਿਤਾ ਮਹਿਤਾ ਜੀ ਬੜੇ ਖੁਸ਼ ਸਨ। ਉਹ ਕਹਿਣ, ਬਾਲਕ ਨਾਨਕ ਜੀ ਨੂੰ ਹੁਣ ਮਨ ਭਾਉਂਦਾ ਕੰਮ ਮਿਲ ਗਿਆ ਹੈ। ਇੱਕ ਦਿਨ ਗੁਰੂ ਜੀ ਸਦਾ ਵਾਂਗ ਗਾਵਾਂ ਮੱਝੀਆਂ ਜੰਗਲ ਵਿੱਚ ਲੈ ਗਏ। ਉਹ ਚਰਨ ਲੱਗ ਪਈਆਂ। ਆਪ ਜੀ ਇੱਕ ਰੁੱਖ ਹੇਠਾਂ ਬੈਠ ਗਏ ਤੇ ਕਰਤਾਰ ਦਾ ਸਿਮਰਨ ਕਰਨ ਲੱਗ ਪਏ। ਛੇਤੀ ਹੀ ਗੁਰੂ ਜੀ ਦੀ ਬਿਰਤੀ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਗਈ। ਆਪ ਜੀ ਨੂੰ ਬਾਹਰ ਦੀ ਦੁਨੀਆ ਦੀ ਕੋਈ ਸੁੱਧ ਬੁੱਧ ਨਾ ਰਹੀ। ਪਸ਼ੂ ਆਪਣੀ ਮੌਜ ਵਿੱਚ ਚਰਦੇ ਫਿਰਦੇ ਇੱਕ ਭੱਟੀ ਜੱਟ ਦੀ ਪੈਲੀ ਵਿੱਚ ਜਾ ਪਏ ਅਤੇ ਉਸ ਵਿਚਲੀ ਹਰੀ ਹਰੀ ਫਸਲ ਦਬਾ ਦਬ ਖਾਣ ਲੱਗ ਪਏ। ਜਦੋਂ ਜ਼ਿਮੀਂਦਾਰ ਆਪਣੇ ਖੇਤਾਂ ਵੱਲ ਆਇਆ ਤਾਂ ਉਸਨੇ ਕੀ ਵੇਖਿਆ ਕਿ ਗੁਰੂ ਨਾਨਕ ਜੀ ਦੀਆਂ ਮੱਝੀਆਂ ਨੇ ਉਸ ਦਾ ਸਾਰਾ ਖੇਤ ਉਜਾੜ ਦਿੱਤਾ ਹੈ। ਉਸ ਨੂੰ ਬੜੀ ਚਿੰਤਾ ਲੱਗ ਗਈ ਕਿ ਮੈਂ ਕਿੱਥੋਂ ਗੁਜ਼ਾਰਾ ਕਰਾਂਗਾ, ਆਪਣੇ ਪਰਿਵਾਰ ਨੂੰ ਕਿਵੇਂ ਪਾਲਾਂਗਾ, ਦਾਣਾ ਫੱਕਾ ਤਾਂ ਹੁਣ ਖੇਤਾਂ ਵਿੱਚੋਂ ਮਿਲਣਾ ਨਹੀਂ। ਜ਼ਿਮੀਂਦਾਰ ਅੰਦਰੋਂ ਅੰਦਰੀ ਗੁਰੂ ਨਾਨਕ ਜੀ ਤੇ ਗੁੱਸੇ ਵੀ ਹੋਏ ਅਤੇ ਪਿਤਾ ਕਲਿਆਣ ਦਾਸ ਨੂੰ ਵੀ ਕੋਸੇ ਕਿ ਇਹ ਉਸਦਾ ਪੁੱਤਰ ਕਿਹੋ ਜਿਹਾ ਹੈ। ਜ਼ਿਮੀਂਦਾਰ ਦੌੜ ਕੇ ਤੇਜ਼ੀ ਨਾਲ ਰਾਏ ਬੁਲਾਰ ਸ਼ਹਿਰ ਦੇ ਹਾਕਮ ਕੋਲ ਜਾ ਹਾਜ਼ਰ ਹੋਇਆ ਅਤੇ ਆਪਣਾ ਰੋਣਾ ਰੋਣ ਲੱਗਾ। ਆਖਣ ਲੱਗਾ, ਰਾਏ ਬੁਲਾਰ ਜੀ, ਮੈਂ ਉੱਜੜ ਗਿਆ ਹਾਂ, ਮੈਂ ਲੁੱਟਿਆ ਗਿਆ ਹਾਂ। ਆਪ ਦੇ ਪਟਵਾਰੀ ਮਹਿਤਾ ਕਾਲੂ ਜੀ ਦੇ ਪੁੱਤਰ ਨੇ ਮੇਰੀ ਸਾਰੀ ਖੇਤੀ ਉਜਾੜ ਦਿੱਤੀ ਹੈ। ਉਸ ਦੀਆਂ ਮੱਝੀਆਂ ਨੇ ਮੇਰਾ ਸਾਰਾ ਹਰਾ ਭਰਾ ਖੇਤ ਖਾ ਲਿਆ ਹੈ। ਮੈਂ ਬਹੁਤ ਪਰੇਸ਼ਾਨ ਹੋ ਗਿਆ ਹਾਂ। ਮੈਂ ਆਪਣੇ ਪਰਿਵਾਰ ਦਾ ਪੇਟ ਕਿੱਥੋਂ ਭਰਾਂਗਾ? ਮੇਰਾ ਨੁਕਸਾਨ ਮਹਿਤਾ ਕਾਲੂ ਤੋਂ ਭਰਵਾਇਆ ਜਾਵੇ। ਰਾਏ ਬੁਲਾਰ ਨੇ ਮਹਿਤਾ ਕਾਲੂ ਨੂੰ ਬੁਲਾ ਭੇਜਿਆ। ਮਹਿਤਾ ਕਾਲੂ ਦਰਬਾਰ ਵਿੱਚ ਆਏ ਤਾਂ ਰਾਏ ਬੁਲਾਰ ਨੇ ਕਿਹਾ, ਮਹਿਤਾ ਜੀ, ਜ਼ਿਮੀਂਦਾਰ ਜੋ ਆਖਦਾ ਹੈ ਇਸ ਦਾ ਹਰਜਾਨਾ ਭਰ ਦਿਓ। ਇਹ ਵਿਚਾਰਾ ਲੁੱਟਿਆ ਗਿਆ ਹੈ। ਹਰੀਆਂ ਭਰੀਆਂ ਕਣਕਾਂ ਇਸ ਦੀਆਂ ਤੇਰੇ ਬੇਟੇ ਨਾਨਕ ਜੀ ਨੇ ਉਜਾੜ ਦਿੱਤੀਆਂ ਹਨ।
ਮਹਿਤਾ ਕਾਲੂ ਜੀ ਚਿੰਤਾ ਵਿੱਚ ਚਲੇ ਗਏ। ਰਾਏ ਬੁਲਾਰ ਨੂੰ ਕਹਿਣ ਲੱਗੇ, ਰਾਏ ਜੀ, ਮੈਂ ਕੀ ਕਰਾਂ? ਮੇਰੇ ਘਰ ਕਮਲਾ ਜੰਮ ਪਿਆ ਹੈ। ਪੜ੍ਹਨ ਭੇਜਿਆ, ਉੱਥੇ ਨਹੀਂ ਪੜ੍ਹਿਆ। ਮੱਝੀਆਂ ਚਰਾਉਣ ਭੇਜਿਆ ਤਾਂ ਇਹ ਉਲਾਂਭਾ ਲੈ ਆਇਆ ਹੈ। ਮੈਂ ਕਰਾਂ ਤਾਂ ਕੀ ਕਰਾਂ? ਗੱਲਬਾਤ ਕਰਦੇ ਕਰਦੇ ਬਹੁਤ ਸਾਰੇ ਲੋਕੀ ਉੱਥੇ ਇਕੱਠੇ ਹੋ ਗਏ ਸਨ। ਲੋਕਾਂ ਵਿੱਚ ਘੁਸਰ-ਮੁਸਰ ਹੋ ਰਹੀ ਸੀ। ਕੋਈ ਗੁਰੂ ਨਾਨਕ ਦੇਵ ਜੀ ਨੂੰ ਕੋਸੇ ਅਤੇ ਕੋਈ ਇਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੂੰ। ਵਿੱਚੋਂ ਹੀ ਇੱਕ ਦੋ ਸਿਆਣੇ ਪੁਰਸ਼ਾਂ ਨੇ ਇੱਕ ਆਵਾਜ਼ ਦਿੱਤੀ ਅਤੇ ਰਾਏ ਬੁਲਾਰ ਨੂੰ ਬੇਨਤੀ ਕੀਤੀ ਕਿ ਰਾਏ ਸਾਹਿਬ ਜੀ, ਹਰਜਾਨਾ ਭਰਨ ਤੋਂ ਪਹਿਲਾਂ ਇਹ ਤਾਂ ਵੇਖ ਲਿਆ ਜਾਵੇ ਕਿ ਨੁਕਸਾਨ ਹੋਇਆ ਵੀ ਹੈ ਜਾਂ ਨਹੀਂ, ਜੇ ਹੋਇਆ ਹੈ ਤਾਂ ਕਿੰਨਾ ਕੁ ਹੋਇਆ ਹੈ। ਰਾਏ ਬੁਲਾਰ ਨੂੰ ਇਹ ਗੱਲ ਚੰਗੀ ਲੱਗੀ। ਉਸਨੇ ਆਪਣੇ ਦੋ ਪਿਆਦੇ ਜ਼ਿਮੀਂਦਾਰ ਦੇ ਨਾਲ ਇਸ ਗੱਲ ਦੀ ਪਰਖ ਕਰਨ ਲਈ ਭੇਜੇ ਅਤੇ ਕਿਹਾ ਕਿ ਇਹ ਵੇਖ ਕੇ ਆਓ ਕਿ ਕਿੰਨਾ ਕੁ ਨੁਕਸਾਨ ਹੋਇਆ ਹੈ। ਜਦੋਂ ਦੋਵੇਂ ਪਿਆਦੇ ਜ਼ਿਮੀਂਦਾਰ ਦੇ ਨਾਲ ਪੈਲੀ ਪਾਸ ਗਏ ਤਾਂ ਸਾਰੀ ਪੈਲੀ ਹਰੀ ਭਰੀ ਤੇ ਲਹਿ ਲਹਿ ਕਰਦੀ ਸੀ। ਜਿਸ ਨੁੱਕਰੇ ਪਸ਼ੂਆਂ ਨੇ ਖੇਤੀ ਖਾਧੀ ਸੀ, ਉੱਥੇ ਹੁਣ ਹੋਰ ਫਸਲ ਪਹਿਲਾਂ ਨਾਲੋਂ ਵਧੀਆ ਸੀ। ਇਹ ਵੇਖ ਕੇ ਜ਼ਿਮੀਂਦਾਰ ਹੈਰਾਨ ਹੋ ਗਿਆ। ਉਹ ਪੈਲੀ ਵਿੱਚ ਥਾਂ-ਥਾਂ ਜਾ ਕੇ ਖੇਤੀ ਨੂੰ ਟੋਹਵੇ, ਪਰ ਖੇਤੀ ਠੀਕ ਹੀ ਹਰੀ ਕਾਇਮ ਤੇ ਸਗੋਂ ਅੱਗੇ ਨਾਲੋਂ ਵੀ ਚੰਗੀ ਸੀ। ਜਦੋਂ ਪਿਆਦੇ ਵਾਪਸ ਰਾਏ ਬੁਲਾਰ ਪਾਸ ਜਾ ਪਹੁੰਚੇ ਤਾਂ ਉਹਨਾਂ ਨੇ ਕਿਹਾ, ਰਾਏ ਸਾਹਿਬ ਜੀ, ਜੋ ਇਹ ਭੱਟੀ ਕਹਿੰਦਾ ਹੈ ਕਿ ਇਸ ਦਾ ਖੇਤ ਉਜੜਿਆ ਹੈ, ਉਹ ਤਾਂ ਹਰਾ ਭਰਾ ਖੜ੍ਹਾ ਹੈ। ਹੈਰਾਨੀ ਦੀ ਗੱਲ ਹੈ, ਕੁਝ ਵੀ ਨਹੀਂ ਉਜੜਿਆ। ਭੱਟੀ ਪਤਾ ਨਹੀਂ ਕਿਉਂ ਝੂਠ ਬੋਲਦਾ ਹੈ। ਰਾਏ ਨੇ ਭੱਟੀ ਨੂੰ ਪੁੱਛਿਆ, ਕਿਉਂ ਭਾਈ, ਜੋ ਪਿਆਦੇ ਆਖਦੇ ਹਨ ਸਹੀ ਹੈ ਕਿ ਗਲਤ? ਭੱਟੀ ਨੇ ਜਵਾਬ ਦਿੱਤਾ, ਜੀ ਹੁਜ਼ੂਰ, ਇਹ ਸੱਚ ਆਖਦੇ ਨੇ। ਰਾਏ ਸਾਹਿਬ ਨੇ ਭੱਟੀ ਨੂੰ ਗੁੱਸੇ ਹੋ ਕੇ ਬੋਲਿਆ ਕਿ ਤੂੰ ਫੇਰ ਝੂਠੀ ਸ਼ਿਕਾਇਤ ਕਿਉਂ ਲਗਾਈ? ਭੱਟੀ ਕਹਿਣ ਲੱਗਾ, ਇਹ ਮੁੰਡਾ ਕੋਈ ਕਰਾਮਾਤੀ ਹੈ। ਇਹ ਜੋਗੀਆਂ ਨਾਥਾਂ ਕੋਲ ਬਹਿੰਦਾ ਹੈ। ਜ਼ਰੂਰ ਇਸ ਨੇ ਕੋਈ ਜੰਤਰ ਮੰਤਰ ਕੀਤਾ ਹੈ। ਮੈਨੂੰ ਤਾਂ ਖੇਤ ਉਜੜੇ ਹੋਏ ਨਜ਼ਰ ਆਏ ਸਨ। ਰਾਏ ਬੁਲਾਰ ਨੇ ਅੱਗੇ ਸੁਣਿਆ ਹੀ ਹੋਇਆ ਸੀ ਕਿ ਕਿਵੇਂ ਗੁਰੂ ਨਾਨਕ ਦੇਵ ਜੀ ਨੇ ਪਾਂਧੇ, ਪੰਡਤ ਤੇ ਮੌਲਵੀ ਨੂੰ ਰੱਬੀ ਗਿਆਨ ਬਖਸ਼ਿਆ ਸੀ। ਇਹ ਕੌਤਕ ਵੇਖ ਕੇ ਉਸ ਨੂੰ ਪੱਕਾ ਨਿਸ਼ਚਾ ਹੋ ਗਿਆ ਕਿ ਗੁਰੂ ਨਾਨਕ ਦੇਵ ਜੀ ਆਮ ਮਨੁੱਖਾਂ ਵਰਗੇ ਨਹੀਂ ਹਨ, ਸਗੋਂ ਰੱਬ ਦੇ ਖਾਸ ਨਵਾਜੇ ਹੋਏ ਵਲੀ ਹਨ। ਰਾਏ ਬੁਲਾਰ ਨੇ ਅੱਜ ਪ੍ਰਤੱਖ ਵੇਖ ਲਿਆ ਕਿ baba nanak ਕੋਈ ਸਧਾਰਨ ਬਾਲਕ ਨਹੀਂ ਹੈ। ਇਹ ਰੱਬ ਦਾ ਪਿਆਰਾ ਹੈ, ਰੱਬ ਦਾ ਰੂਪ ਹੈ। ਖੇਤ ਹਰਾ ਭਰਾ ਕਿਵੇਂ ਹੋ ਗਿਆ? ਸੋਚਦਾ ਹੀ ਸੋਚਦਾ ਆਪਣੀ ਰਿਹਾਇਸ਼ ਵੱਲ ਚਲਾ ਗਿਆ ਅਤੇ ਸਾਰਾ ਦਿਨ ਅਤੇ ਸਾਰੀ ਰਾਤ ਇਸੇ ਸੋਚ ਵਿੱਚ ਗੁਜ਼ਾਰੀ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।